ਨੌਜਵਾਨ ਨੂੰ ਆਉਂਦੇ ਸੀ ਰਿਸ਼ਤੇ ਵਾਲੇ ਦੇਖਣ, ਪਰ ਪਿੰਡ ਦੇ ਕੁਝ ਲੋਕ ਮਾਰ ਦਿੰਦੇ ਸੀ ਭਾਨੀ। ਦੋਸਤੋ, ਅਕਸਰ ਹੀ ਜਦੋਂ ਕਿਸੇ ਦੇ ਰਿਸ਼ਤੇ ਦੀ ਗੱਲ ਚੱਲਦੀ ਹੈ ਤਾਂ ਕਈ ਵਾਰ ਪਿੰਡ ਦੇ ਲੋਕਾਂ ਵੱਲੋਂ ਜਾਂ ਰਿਸ਼ਤੇਦਾਰਾਂ ਵੱਲੋਂ ਰਿਸ਼ਤੇ ਦੇ ਵਿੱਚ ਭਾਨੀ ਮਾਰ ਦਿੱਤੀ ਜਾਂਦੀ ਹੈ ਅਤੇ ਰਿਸ਼ਤੇ ਨੂੰ ਸਿਰੇ ਨਹੀਂ ਚੜਨ ਦਿੱਤਾ ਜਾਂਦਾ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਜੋ ਨੌਜਵਾਨ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਸ ਨੌਜਵਾਨ ਦੇ ਰਿਸ਼ਤੇ ਵਿੱਚ ਪਿੰਡ ਦੇ ਕੁਝ ਲੋਕਾਂ ਵੱਲੋਂ ਕਈ ਵਾਰ ਭਾਨੀ ਮਾਰ ਦਿੱਤੀ ਗਈ, ਪਰ ਅਖੀਰ ਜਦੋਂ ਇੱਕ ਵਿਚੋਲੇ ਨੇ ਕੁੜੀ ਵਾਲਿਆਂ ਨੂੰ ਇਸ ਦੇ ਘਰ ਇਸ ਨੂੰ ਦਿਖਾਉਣ ਲੈ ਕੇ ਆਉਣਾ ਸੀ ਤਾਂ ਇਸ ਵੱਲੋਂ ਟਰੈਕਟਰ ਲੈ ਕੇ ਸਾਰੇ ਹੀ ਪਿੰਡ ਵਿੱਚ ਕਰ ਦਿੱਤੀ ਗਈ ਆਹ ਲੌਸਮੈਂਟ।
किया जाता है, कल मुझे देखने वाले आ रहे, तो कृपया भांजी मारने की कृपया ना करे, वरना इलाज कर दूंगा। आगी समझ में? अपने घर में रहिए सब।
ਸੋ ਤੁਹਾਡੇ ਭਾਨੀ ਮਾਰਾਂ ਅਤੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।